ਇਹ ਹੈ ਜੀ ਮੇਨ ਗੇਟ ਗੁਰਦੁਆਰਾ ਸਾਹਿਬ ਸ੍ਰੀ ਹਾਜੀ ਰਤਨ ਪਾਤਸ਼ਾਹੀ ਦਸਵੀਂ ਬਠਿੰਡਾ। ਇਹ ਜੀ ਮੇਨ ਗੇਟ ਹੈ। ਇਹ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਸਰੋਵਰ। ਜੋ ਕਿ ਬਹੁਤ ਹੀ ਵਧੀਆ ਹੈ। ਇਹ ਹੈ ਜੀ ਦਰਬਾਰ ਸਾਹਿਬ, ਜੋ ਬਹੁਤ ਹੀ ਵਧੀਆ ਬਣਿਆ ਹੋਇਆ ਹੈ। ਸੰਗਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਹਰ ਰੋਜ਼ ਆ ਕੇ ਮੱਥਾ ਟੇਕਦੀਆਂ। Gurdwara Sahib Haji Ratan Patshahi Dasvi Bathinda. ਇਹ ਹੈ ਜੀ ਦਰਬਾਰ ਸਾਹਿਬ। ਤੁਹਾਨੂੰ ਹੁਣ ਦਰਬਾਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਸਾਧ ਸੰਗਤ ਇੱਥੇ ਬਹਿ ਕੇ ਗੁਰੂ ਸਾਹਿਬ ਦਾ ਸਿਮਰਨ ਕਰ ਰਹੀ ਹੈ। ਇਹ ਹੈ ਜੀ ਵਣ। ਦਸਵੇਂ ਪਾਤਸ਼ਾਹ ਸ੍ਰੀ guru gobind singh ji ਮਹਾਰਾਜ ਨੇ ਇਸ ਥਾਂ ਤੇ ਆ ਕੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਵਣ ਹਰਾ ਭਰਿਆ। ਇਹ ਗੁਰਦੁਆਰਾ ਸਾਹਿਬ ਵਿੱਚ ਨਿਸ਼ਾਨ ਸਾਹਿਬ ਜੀ। ਸੰਗਤਾਂ ਹਜ਼ਾਰਾਂ ਦੀ ਤਾਦਾਦ ਵਿੱਚ ਹਰ ਰੋਜ਼ ਇੱਥੇ ਆਉਂਦੀਆਂ ਅਤੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਦਰਸ਼ਨ ਕਰਦੀਆਂ। ਹਾਂਜੀ, ਇਹ ਸੀ ਵਣ। Punjabi Travel Goga channel ਦੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਇਸ ਬਲੌਗ ਵਿੱਚ ਅਸੀਂ ਤੁਹਾਨੂੰ Gurdwara Sahib Haji Ratan Patshahi Dasvi Bathinda ਉਹਦੇ ਦਰਸ਼ਨ ਕਰਾਵਾਂਗੇ। ਕਿਰਪਾ ਕਰਕੇ ਇਸ ਬਲੌਗ ਨਾਲ ਜੁੜੇ ਰਹੋ। ਇਹ ਹੈ ਜੀ ਬਠਿੰਡਾ ਮਾਨਸਾ ਰੋਡ, ਜਿੱਥੋਂ ਗੁਰਦੁਆਰਾ ਸਾਹਿਬ ਨੂੰ ਜਿਹੜਾ ਰਾਹ ਜਾਂਦਾ ਹੈ। ਬਠਿੰਡਾ ਤੋਂ ਮਾਨਸਾ ਨੂੰ ਜਾਂਦੇ ਹੋਏ ਇਹ ਰਾਹ ਜਿਹੜਾ ਹੈਗਾ ਸੱਜੇ ਹੱਥ ਮੁੜਦਾ ਜੀ। ਇਹ ਹੈ ਬਠਿੰਡਾ ਮਾਨਸਾ ਰੋਡ ਜੀ।
ਇਹ ਗੁਰਦੁਆਰਾ ਸਾਹਿਬ ਬੱਸ ਸਟੈਂਡ ਬਠਿੰਡਾ ਤੋਂ ਲਗਭਗ 1.5 ਕਿਲੋਮੀਟਰ ਅਤੇ ਰੇਲਵੇ ਸਟੇਸ਼ਨ ਬਠਿੰਡਾ ਤੋਂ ਲਗਭਗ 3.5-4 ਕਿਲੋਮੀਟਰ, ਕਿਉਂਕਿ ਉੱਥੋਂ ਕਈ ਰਾਹ ਆਉਂਦੇ ਆ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਗੁਰਦੁਆਰਾ ਸਾਹਿਬ ਸ੍ਰੀ ਹਾਜੀ ਰਤਨ ਪਾਤਸ਼ਾਹੀ ਦਸਵੀਂ ਬਠਿੰਡਾ। ਇਸ ਸਥਾਨ ਤੇ ਰਤਨ ਚੰਦ ਨਾਂ ਦਾ ਇੱਕ ਫਕੀਰ ਰਹਿੰਦਾ ਸੀ, ਜੋ ਕਿ ਪਰਮਾਤਮਾ ਨੂੰ ਪਾਉਣ ਲਈ ਭਗਤੀ ਕਰਦਾ ਸੀ ਅਤੇ ਉਸ ਵੇਲੇ ਇਸ ਥਾਂ ਤੇ ਜਿਹੜੇ ਜੰਗਲ ਹੁੰਦੇ ਸੀ। ਰਤਨ ਚੰਦ ਜੀ ਨੂੰ ਮੁਸਲਿਮ ਫਕੀਰ ਮਿਲੇ। ਉਹਨਾਂ ਨੇ ਉਸ ਨੂੰ ਹੱਜ ਕਰਨ ਲਈ ਕਿਹਾ। ਰਤਨ ਚੰਦ ਜੀ ਨੇ ਹੱਜ ਕੀਤਾ। ਉਸ ਤੋਂ ਬਾਅਦ ਉਸ ਨੂੰ ਹਾਜੀ ਰਤਨ ਕਹਿਣ ਲੱਗ ਪਏ। ਉਹ ਹੱਜ ਕਰਕੇ ਦੁਬਾਰਾ ਇਸੇ ਥਾਂ ਤੇ ਆ ਕੇ ਰਹਿਣ ਲੱਗ ਪਏ ਆਪਣੀ ਕੁਟੀਆ ਦੇ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਇਸ ਥਾਂ ਤੇ ਆਏ ਅਤੇ ਰਤਨ ਹਾਜੀ ਉਹਨਾਂ ਨੂੰ ਮਿਲਿਆ ਤੇ ਆਪਣਾ ਉਧਾਰ ਕਰਨ ਲਈ ਉਸਨੇ ਬੇਨਤੀ ਕੀਤੀ। ਗੁਰੂ ਸਾਹਿਬ ਉਸ ਨੂੰ 10ਵੇਂ ਜਾਮੇ ਵਿੱਚ ਉਧਾਰ ਕਰਨ ਲਈ ਕਹਿ ਕੇ ਚਲੇ ਗਏ। ਉਸ ਤੋਂ ਬਾਅਦ 'ਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਆਏ। ਰਤਨ ਹਾਜੀ ਨੇ ਉਹਨਾਂ ਨੂੰ ਉਸ ਦਾ ਉਧਾਰ ਕਰਨ ਲਈ ਬੇਨਤੀ ਕੀਤੀ। ਗੁਰੂ ਸਾਹਿਬ ਉਸ ਨੂੰ 10ਵੇਂ ਜਾਮੇ ਵਿੱਚ ਉਧਾਰ ਕਰਨ ਲਈ ਕਹਿ ਕੇ ਚਲੇ ਗਏ। ਉਸ ਤੋਂ ਬਾਅਦ 'ਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਿੰਡ ਭੁੱਚੋ ਅਤੇ ਭਾਗੂ ਹੁੰਦੇ ਹੋਏ 21 ਜੂਨ 1706 ਨੂੰ ਬਠਿੰਡੇ ਆਏ ਅਤੇ ਗੁਰੂ ਸਾਹਿਬ ਨੇ ਰਤਨ ਹਾਜੀ ਨੂੰ ਬੁਲਾ ਕੇ ਉਸ ਨਾਲ ਬਚਨ ਬਿਲਾਸ ਕੀਤੇ ਅਤੇ ਉਸ ਨੂੰ ਜਨਮ ਮਰਨ ਤੋਂ ਮੁਕਤ ਕਰ ਦਿੱਤਾ।
ਉਸ ਤੋਂ ਬਾਅਦ 'ਚ ਦਸਮ ਪਿਤਾ ਸ੍ਰੀ guru gobind singh ji ਮਹਾਰਾਜ ਸੰਗਤਾਂ ਦੀ ਬੇਨਤੀ ਕਰਨ ਤੇ ਗੁਰਦੁਆਰਾ ਸ੍ਰੀ ਕਿਲ੍ਹਾ ਮੁਬਾਰਕ ਚਲੇ ਗਏ। ਗੁਰੂ ਸਾਹਿਬ ਨੇ ਰਤਨ ਹਾਜੀ ਦਾ ਜਿਹੜਾ ਉਧਾਰ ਕੀਤਾ, ਗੁਰਦੁਆਰਾ ਸਾਹਿਬ ਦੇ ਨਾਲ ਉਸ ਦੀ ਮਜ਼ਾਰ ਬਣੀ ਹੋਈ ਹੈ। ਸੰਗਤਾਂ ਨਤਮਸਤਕ ਹੁੰਦੀਆਂ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੀ। ਬਠਿੰਡਾ ਬੱਸ ਸਟੈਂਡ ਤੋਂ ਲਗਭਗ 1.5 ਕਿਲੋਮੀਟਰ ਅਤੇ ਬਠਿੰਡਾ ਰੇਲਵੇ ਸਟੇਸ਼ਨ ਤੋਂ ਲਗਭਗ 3.5-4 ਕਿਲੋਮੀਟਰ ਹੈ ਜੀ। ਇਹ ਆਪਣੇ ਸੇਵਾਦਾਰ ਆਪਣੀ ਡਿਊਟੀ ਨਿਭਾ ਰਹੇ ਆ। ਇਹ ਹੈ ਜੀ ਵਣ, ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਇਹ ਉਹ ਪਵਿੱਤਰ ਸਥਾਨ ਜੀ। ਇਹ ਵਣ ਹਰਾ ਭਰਿਆ ਜੀ, ਨਿਸ਼ਾਨ ਸਾਹਿਬ ਹੈ ਜੀ ਨਾਲ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਜੇਕਰ ਤੁਸੀਂ ਇਸ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੁਹਾਨੂੰ ਅਸੀਂ ਸਕਰੀਨ ਤੇ ਸ਼ੇਅਰ ਕਰਤਾ। ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਗੁਰਦੁਆਰਾ ਸਾਹਿਬ ਦਾ ਸਰੋਵਰ ਜੀ। ਇਹ ਹੈ ਜੀ ਦਫ਼ਤਰ ਗੁਰਦੁਆਰਾ ਸਾਹਿਬ ਦਾ। ਦੀਵਾਨ ਹਾਲ ਜੀ ਗੁਰਦੁਆਰਾ ਸਾਹਿਬ ਦਾ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜੀ। ਇਹ ਸੀ ਸਾਡਾ ਅੱਜ ਦਾ ਬਲੌਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।